PB Today channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਅਸੀਂ ਪਿੰਡ ਮਾਲੋਮਜਾਰਾ ਦੇ ਗੁਰਦੁਆਰਾ ਸਲਵਾਣਾ ਸਾਹਿਬ ਵਿਖੇ ਖੜੇ ਹਾਂ, ਅ, ਜਿੱਥੇ ਅ, ਪਿਛਲੇ ਚਾਰ ਮਹੀਨੇ ਤੋਂ ਇੱਥੇ ਨਵੇਂ ਦਰਬਾਰ ਸਾਹਿਬ ਦੀ ਉਸਾਰੀ ਚੱਲ ਰਹੀ ਸੀਗੀ, ਅ, ਜਿਹੜੀ ਤੁਸੀਂ ਪਿੱਛੇ ਦੇਖ ਸਕਦੇ ਹੋ, ਤੇ ਅੱਜ ਉਹਨਾਂ ਦਾ ਅ, ਦਰਬਾਰ ਸਾਹਿਬ ਦੇ ਲੈਂਟਰ ਦੀ ਸ਼ੁਰੂਆਤ ਕੀਤੀ ਗਈ ਹੈ। ਇਹ ਬਹੁਤ ਵੱਡਾ ਪ੍ਰੋਜੈਕਟ ਹੈ ਜਿਹੜਾ ਇੱਥੇ ਲਗਭਗ ਇੱਕ ਕਰੋੜ ਤੋਂ ਜ਼ਿਆਦਾ ਜਿਹੜੇ ਪੈਸੇ ਖਰਚ ਹੋਣੇ ਹੈ, ਜੋ ਸਾਧ ਸੰਗਤ ਦੇ ਸਹਿਯੋਗ ਨਾਲ ਇਹ ਅ, ਤਿਆਰ ਕੀਤਾ ਜਾ ਰਿਹਾ ਹੈ। ਬਹੁਤ ਵੱਡਾ ਪ੍ਰੋਜੈਕਟ ਹੈ। ਸੋ ਸਾਡੀ ਵੀ ਬੇਨਤੀ ਹੈ ਕਿ ਤੁਸੀਂ ਵੱਧ ਤੋਂ ਵੱਧ ਇਸ ਪ੍ਰੋਜੈਕਟ ਲਈ ਅ, ਸੇਵਾ ਪਾਓ, ਅ, ਕਿਉਂਕਿ ਇਹ ਇਕੱਲੇ ਬੰਦੇ ਦਾ ਕੰਮ ਨਹੀਂ ਹੈ, ਮਹਾਰਾਜ ਦੇ ਘਰ ਦਾ ਕੰਮ ਹੈ। ਅ, ਸੋ ਅ, ਤੁਹਾਨੂੰ ਸਾਰਿਆਂ ਨੂੰ, ਪ੍ਰਬੰਧਕਾਂ ਨੂੰ ਇਸ ਲੈਂਟਰ ਦੀਆਂ ਬਹੁਤ-ਬਹੁਤ ਮੁਬਾਰਕਾਂ। ਅ, ਵਾਹਿਗੁਰੂ ਤੁਹਾਨੂੰ ਵੀ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਹੀ ਸੰਗਤ ਨੂੰ ਭਲੀ ਭਾਂਤ ਪਤਾ ਹੀ ਹੈ ਕਿ ਗੁਰਦੁਆਰਾ ਬਾਬਾ ਸਲਵਾਣਾ ਸਾਹਿਬ ਜੀ, ਜੋ ਪਿਛਲੇ ਕੁਝ ਸਮਾਂ ਪਹਿਲਾਂ ਇੱਥੇ ਪੰਜ ਮਈ ਨੂੰ ਨੀਂਹ ਪੱਥਰ ਰੱਖਿਆ ਗਿਆ ਸੀ, ਜੋ ਸਿੰਘ ਸਾਹਿਬ ਜਥੇਦਾਰ ਬਾਬਾ ਨਿਹਾਲ ਸਿੰਘ ਜੀ ਮਿਸ਼ਲ ਸ਼ਹੀਦਾਂ ਤਰਨਾ ਦਲ ਹਰੀਆਂ ਵੇਲਾਂ, ਮੁੱਖ ਜਥੇਦਾਰ ਹਰੀਆਂ ਵੇਲਾਂ ਦੇ ਅਤੇ ਮਾਤਾ ਯਸ਼ਪਾਲ ਕੌਰ ਜੀ ਵੱਲੋਂ ਅਤੇ ਸਾਰੀਆਂ ਸੰਗਤਾਂ ਵੱਲੋਂ, ਇਲਾਕੇ ਦੀਆਂ ਵੱਲੋਂ ਨੀਂਹ ਪੱਥਰ ਰੱਖਿਆ ਗਿਆ ਸੀ, ਜੋ ਬੜੇ ਹੀ ਸੁਚੱਜੇ ਢੰਗ ਨਾਲ ਸਾਰੇ ਇਲਾਕੇ ਦੀਆਂ ਸੰਗਤਾਂ ਨੇ ਹੁੰਮ ਹੁਮਾਰ ਕੇ ਵੱਧ ਚੜ੍ਹ ਕੇ ਇਸ ਗੁਰੂ ਘਰ ਵਿੱਚ ਸਹਿਯੋਗ ਕਰਕੇ ਜੋ ਪੂਰੇ ਹੀ ਸੁੰਦਰ ਮਹਿਲ ਚਾਰ ਪੰਜ ਮਹੀਨਿਆਂ ਦੇ ਵਿੱਚ ਹੀ ਲੈਂਟਰ ਦੇ ਜੋ ਉਸਾਰੀ ਤੱਕ ਆ ਚੁੱਕੇ ਹਨ। ਅੱਜ ਸਮੂਹ ਸੰਗਤ ਦੀ ਹਾਜ਼ਰੀ ਵਿੱਚ ਗੁਰੂ ਸਾਹਿਬ ਜੀ ਦੇ ਸੁਖਮਨੀ ਸਾਹਿਬ ਦੇ ਜਾਪ ਆਰੰਭ ਕਰਕੇ ਸਾਰੀਆਂ ਸੰਗਤਾਂ ਦੀ ਹਾਜ਼ਰੀ ਵਿੱਚ ਗੁਰੂ ਸਾਹਿਬ ਦੀ ਆਗਿਆ ਲੈ ਕੇ ਸਾਰੀਆਂ ਸੰਗਤਾਂ ਵੱਲੋਂ ਅੱਜ ਲੈਂਟਰ ਪੈਣ ਦੀ ਪੂਰੀ ਤਿਆਰੀ ਹੈ, ਜੋ ਕਿ ਪੂਰਾ ਵਿਦ ਮਟੀਰੀਅਲ ਆ ਚੁੱਕਾ ਹੈ। ਸਾਰੇ ਹੀ ਲੇਬਰ, ਸਾਰੇ ਹੀ ਸੇਵਾਦਾਰ, ਸਾਰੇ ਹੀ ਸਮੂਹ ਸੰਗਤ ਇਲਾਕੇ ਦੀ ਹਾਜ਼ਰ ਹੈ। ਅੱਜ ਸਾਰੀਆਂ ਸੰਗਤਾਂ ਵੱਲੋਂ, ਸਾਰੇ ਹੀ ਸਿੰਘ ਸਾਹਿਬ ਜਥੇਦਾਰ ਬਾਬਾ ਨਿਹਾਲ ਸਿੰਘ ਹੋਣਾਂ ਵੱਲੋਂ ਸਾਰੀਆਂ ਸੰਗਤਾਂ ਨੂੰ ਵਿਦੇਸ਼ ਦੀ ਧਰਤੀ ਤੋਂ ਆਪ ਜੀ ਸੰਗਤਾਂ ਨਾਲ ਫੋਨ ਤੇ ਉਹਨਾਂ ਨੇ ਵਿਚਾਰ ਵਟਾਂਦਰਾ ਤੇ ਵਿਚਾਰਾਂ ਕੀਤੀਆਂ ਹਨ ਅਤੇ ਸਾਰੀਆਂ ਸੰਗਤਾਂ ਨੂੰ ਵਧਾਈਆਂ ਦਿੱਤੀਆਂ ਹਨ। ਅਸੀਂ ਵੀ ਇੱਥੋਂ ਦੇ ਸੇਵਾਦਾਰ ਹੋਣ ਦੇ ਨਾਤੇ ਗੁਰੂ ਘਰ ਦੇ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਦਿੰਦੇ ਹਾਂ। ਸਾਰੀ ਸੰਗਤਾਂ ਦੇ ਸਹਿਯੋਗ ਨਾਲ ਇਹ ਕਾਰਜ ਆਰੰਭ ਹੋਏ ਸੀ। ਸਾਰੇ ਇਲਾਕਾ ਨਿਵਾਸੀ ਸੰਗਤ ਨੇ ਇਹਦੇ ਵਿੱਚ ਸਹਿਯੋਗ ਕੀਤਾ ਹੈ। ਜਿਹੜਾ ਪਹਿਲਾਂ ਇਹਦਾ ਅੰਦਾਜ਼ਾ ਸੀ, ਅਨੁਭਵ ਸੀ, ਥੋੜ੍ਹਾ ਘੱਟ ਸੀ। ਹੁਣ ਜਿੱਦਾਂ ਜਿੱਦਾਂ ਸੇਵਾ ਚੱਲ ਰਹੀ ਹੈ, ਇਹਦਾ ਜਿਹੜਾ ਜਿਹੜਾ ਖਰਚਾ ਹੈ, ਜੋ ਵੀ ਇਹਦੀ ਬਜਟ ਹੈ, ਉਹ ਵੱਧ ਗਿਆ। ਹੁਣ ਜੋ ਅਸੀਂ ਸਾਰੇ ਹੀ ਸਮੂਹ ਸੇਵਾਦਾਰਾਂ ਨੇ ਜੋ ਬਜਟ ਦਾ ਅੰਦਾਜ਼ਾ ਲਾਇਆ ਹੋਇਆ, ਇੱਕ ਕਰੋੜ ਤੋਂ ਉੱਪਰ ਟੱਪਣਾ ਹੈ। ਸਾਰੀ ਸੰਗਤ ਨੇ ਜਿਨ੍ਹਾਂ ਨੇ ਵੀ ਹੁਣ ਤੱਕ ਤਨ ਕਰਕੇ, ਮਨ ਕਰਕੇ, ਧਨ ਕਰਕੇ ਸੇਵਾ ਕੀਤੀ, ਸਭ ਦੀਆਂ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਸੇਵਾ ਥਾਏ ਪਾਉਣ। ਸਾਰੀਆਂ ਸੰਗਤਾਂ ਨੂੰ, ਸਾਰੀਆਂ ਹੀ ਇਲਾਕਾ ਨਿਵਾਸੀ ਸੰਗਤ ਵੱਲੋਂ ਸਾਰੇ ਹੀ ਇਲਾਕਾ ਨਿਵਾਸੀ ਸੰਗਤ ਨੂੰ ਬਹੁਤ ਬਹੁਤ ਵਧਾਈਆਂ ਹੋਣ, ਜੋ ਸਾਡੇ ਇਸ ਗੁਰੂ ਘਰ ਦੀ ਸੇਵਾ ਕਰ ਰਹੇ ਹਨ। ਸਾਰਾ ਇਲਾਕਾ ਨਿਵਾਸੀ ਸੰਗਤ ਕਰ ਰਹੀ ਹੈ। ਜੋ ਹੁਣ ਸੇਵਾ ਨਿਭਾ ਰਹੇ ਹਨ, ਜੋ ਸਾਡੇ ਠੇਕੇਦਾਰ ਸਰਦਾਰ ਮਹਿੰਦਰ ਸਿੰਘ ਜੀ ਪਾਲਾਂ ਵਾਲੇ, ਉਹ ਕਰ ਰਹੇ ਹਨ। ਬਾਕੀ ਆਪ ਜੀ ਸੰਗਤ ਉਹਨਾਂ ਤੋਂ ਵੀ ਇਸ ਜਾਣਕਾਰੀ ਲੈ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਬੋਲੋ। ਤੁਸੀਂ ਵੀ ਦੋ ਬੋਲੋ।
ਜੋ ਇਮਾਰਤ ਸ਼ੁਰੂ ਹੋਈ ਹੈ, ਅੱਜ ਉਹਨਾਂ ਦਾ ਲੈਂਟਰ ਸਟਾਰਟ ਹੈ ਜੀ, ਲੈਂਟਰ ਪੈ ਰਿਹਾ ਹੈ। ਸਾਰੀਆਂ ਸੰਗਤਾਂ ਨੂੰ ਵਧਾਈ ਦਿੰਦਾ ਔਰ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਇਸੇ ਤਰ੍ਹਾਂ ਸੇਵਾ ਚੱਲਦੀ ਰਹੇ, ਵਧੀਆ ਤਰੀਕੇ ਨਾਲ ਕੰਮ ਹੁੰਦਾ ਰਹੇ। ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।